ਮਾਤਾ ਦੀ। ਮੇਰੇ ਪਿਆਰੇ ਪਿਆਰੇ ਬੱਚਿਆਂ ਨੂੰ ਤੇ ਸਾਰੇ ਭੈਣ ਭਰਾਵਾਂ ਨੂੰ ਸ਼ੁਭ ਨਰਾਤਿਆਂ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਏਂ। ਆਓ ਅੱਜ ਆਪਾਂ ਨਰਾਤਿਆਂ ਦੇ ਵਰਤ ਲਈ ਮਠਿਆਈ ਬਣਾਈਏ। ਪਾਵਾਂਗੇ ਇੱਕ ਚਮਚਾ ਘਿਓ ਦਾ ਤੇ ਇਹਦੇ ਵਿੱਚ ਆਪਾਂ ਭੁੰਨਾਂਗੇ ਮਖਾਣੇ। ਘਿਓ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਫੁੱਲ ਮਖਾਣੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਰੋਸਟ। ਜੇ ਕੋਈ ਤੁਹਾਨੂੰ ਇਸ ਤਰ੍ਹਾਂ ਕਾਲਾ ਜਿਹਾ ਲੱਗਦਾ, ਇਹਨੂੰ ਕੱਢ ਦਿਆ ਕਰੋ, ਲਾਹ ਦਿਆ ਕਰੋ। ਮੈਂ ਫਲੇਮ ਨੂੰ ਥੋੜਾ ਮੈਂ ਲੋ ਕਰ ਦੂੰਗੀ।
Two, three.
ਹਲੇ ਥੋੜੇ ਜਿਹੇ ਕੱਚੇ ਨੇਗੇ, ਥੋੜਾ ਜਿਹਾ ਸੇਕ ਹੋਰ ਲੱਗੂਗਾ। ਇਹਨਾਂ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਭੁੰਨਣਾ।
Two.
ਮਖਾਣੇ ਹੁਣ ਆਪਣੇ ਆ ਦੇਖੋ ਭੁੱਜ ਗਏ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲੈਂਦੇ ਹਾਂ। ਇਹਨਾਂ ਨੂੰ ਹੁਣ ਆਪਾਂ ਠੰਡੇ ਹੋਣ ਕਰਕੇ ਥੋੜਾ ਇਹਨਾਂ ਦਾ ਪਾਊਡਰ ਬਣਾਵਾਂਗੇ। ਇਹ ਮੈਂ ਮੂੰਗਫਲੀ ਦਾ ਪਾਊਡਰ ਪਹਿਲਾਂ ਬਣਾ ਲਿਆ, ਮੂੰਗਫਲੀ ਇਹ ਵੀ ਵਿੱਚ ਟ੍ਰਾਂਸਫਰ ਕਰਾਂਗੇ। ਗੁੜ ਦੀ ਚਾਸ਼ਨੀ ਬਣਾਵਾਂਗੇ। ਉਨੀ ਦੇਰ ਤੱਕ ਮੈਂ ਗੁੜ ਦੀ ਚਾਹਣੀ ਬਣਨੀ, ਚਾਹਣੀ ਨਹੀਂ, ਜਾਣੀ ਕਿ ਗਾੜਾ ਬਣਾਉਣਾ, ਇੱਕ ਚਾਰ ਤਾਰ ਤੋਂ ਥੋੜਾ ਜਿਹਾ ਘੱਟ ਇਹਨੂੰ ਬਣਾਉਣੀ ਹੈ। ਉਨੀ ਦੇਰ ਤੱਕ ਇਹ ਠੰਡੇ ਹੋ ਜਾਣਗੇ, ਪੱਖੇ ਦੀ ਹਵਾ 'ਚ ਰੱਖ ਦਿੰਦੀ। ਚਾਸ਼ਨੀ ਬਣਾਵਾਂਗੇ, ਗੁੜ ਪਾਉਣ ਲੱਗੀ ਹਾਂ ਮੈਂ। ਇਹ ਇੱਕ ਕੌਲੀ ਤੋਂ ਥੋੜਾ ਜਿਹਾ ਘੱਟ ਹੈ ਗੁੜ, ਪੌਣੀ ਕੌਲੀ ਹੈ। ਆਪਾਂ ਅੱਧੀ ਕੌਲੀ ਇਹਦੇ ਵਿੱਚ ਪਾਣੀ ਦੀ ਪਾਵਾਂਗੇ। ਜਿੰਨਾ ਚਿਰ ਹੁਣ ਆਪਣੀ ਚਾਸ਼ਨੀ ਬਣਦੀ ਹੈ, ਉਨੀ ਦੇਰ ਤੱਕ ਮੈਂ ਇਹਨੂੰ ਮਖਾਣਿਆਂ ਨੂੰ ਗ੍ਰਾਈਂਡ ਕਰ ਲੈਂਦੀ ਹਾਂ ਤੇ ਇਹਨਾਂ ਦਾ ਪਾਊਡਰ ਬਣਾ ਲੈਂਦੀ ਹਾਂ। ਠੀਕ ਹੈ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਂਦੀ ਹਾਂ ਮਖਾਣੇ ਨੂੰ। ਥੋੜੀ ਜਿਹੀ ਹੋਰ। ਠੀਕ ਹੈ, ਵੀ ਨਾ ਪਤਲੀ ਨਾ ਗਾੜੀ, ਇੱਕ ਤਾਰ ਤੋਂ ਥੋੜੀ ਜਿਹੀ ਘੱਟ ਹੈ।
ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਪੀਸੇ ਹੋਏ ਮਖਾਣੇ।
ਹਾਂ ਵੀ ਮਖਾਣੇ। ਹਾਂ ਵੀ।
ਮਖਾਣੇ ਦੇ ਵਿੱਚ ਹੀ ਪਾ ਦਾਂਗੇ ਮੂੰਗਫਲੀ।
ਲੁੱਕ ਲਿਆ।
ਇਹ ਮੂੰਗਫਲੀ ਦਾ ਪਾਊਡਰ ਵੀ ਵਿੱਚ ਹੀ ਪਾਣਾ।
ਮੰਮਾ, ਅੱਜ ਸਾਡਾ ਕੋਈ ਸਿਰ ਪੜਾ ਹੀ ਜਾਏ। ਮੰਮਾ, ਅੱਜ ਦਾ ਉੱਤੇ ਚੜਾ ਮੈਨੂੰ। ਅੱਜ ਉੱਤੇ ਚੜਾ। ਅੱਜ ਉੱਤੇ ਚੜਾ ਮੈਨੂੰ। ਮੰਮਾ, ਅੱਜ ਉੱਤੇ ਚੜਾ। ਹਾਂ। ਮੰਮਾ, ਉਹਨਾਂ ਤੇ
ਹੁਣ ਇਹ ਆਪਣਾ ਕੁਛ ਇਸ ਤਰ੍ਹਾਂ ਦਾ ਬਣ ਗਿਆ। ਇਹਦੇ ਬਣਾਵਾਂਗੇ ਆਪਾਂ ਸ਼ੁਭ ਨਰਾਤਿਆਂ ਵਾਸਤੇ ਫੁੱਲ ਮਖਾਣਿਆਂ ਦੇ ਪੇੜੇ। ਕਦੇ ਕਦੇ ਆਪਾਂ ਨੂੰ ਵਿੱਚੋਂ ਦੀ ਮਠਿਆਈ ਵੀ ਖਾਣ ਨੂੰ ਦਿਲ ਕਰਦਾ ਨਾ, ਤੇ ਨਾਲੇ ਐਨਰਜੀ ਭਰਪੂਰ ਨੇ। ਇਹਨੂੰ ਆਪਾਂ ਇੱਕ ਥਾਲ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਇਹ ਸਾਰਾ ਹੁਣ ਆਪਾਂ ਠੰਡਾ ਕਰ ਲਿਆ, ਬਸ ਹੁਣ ਆਪਣਾ ਹੱਥ ਲੱਗਦਾ। ਇਹਦੇ ਬਣਾਵਾਂਗੇ ਆਪਾਂ ਪੇੜੇ। ਇਸ ਤਰ੍ਹਾਂ ਥੇਲੀ 'ਚ ਲੈ ਕੇ ਆਪਾਂ ਇਸ ਤਰ੍ਹਾਂ ਸਾਰੇ ਪੇੜੇ ਨਾ ਬਣਾ ਰਹੇ ਹਾਂ। ਇਹਨਾਂ ਨੂੰ ਨਾ, ਇਹ ਬਹੁਤ ਹੈਲਦੀ ਨੇਗੇ, ਪੌਸ਼ਟਿਕ ਵੀ ਨੇ, ਤੁਹਾਨੂੰ ਸਾਰਾ ਦਿਨ ਐਨਰਜੀ ਭਰਪੂਰ ਰੱਖਣਗੇ। ਤੇ ਤੁਸੀਂ ਇਸ ਤਰ੍ਹਾਂ ਘਰੇ ਨਾਰੀਅਲ ਦੇ ਇਹਨਾਂ ਨੂੰ ਆਪਾਂ ਆ ਦੇਖੋ ਜਿਹੜਾ ਨਾਰੀਅਲ ਦੇ ਬਰਾਦੇ ਦੇ ਵਿੱਚ ਹੀ ਲਪੇਟ ਰਹੇ ਹਾਂ। ਇਹਨੂੰ ਨਾਰੀਅਲ ਦੇ ਬਰਾਦੇ ਨਾਲ ਡੈਕੋਰੇਟ ਕਰ ਰਹੇ ਹਾਂ। ਮੂੰਗਫਲੀ ਦਾ ਪਾਊਡਰ ਪਾਉਣ ਨਾਲ ਕਿੰਨਾ ਘਿਓ ਇਹਦੇ ਵਿੱਚ ਆਇਆ ਹੋਇਆ, ਤੇਲੋਂ ਤੇਲ ਹੋ ਗਿਆ। ਪ੍ਰੋਟੀਨ ਵੀ ਹੈ, ਕੈਲਸ਼ੀਅਮ ਵੀ ਹੈ, ਆਇਰਨ ਵੀ ਹੈ। ਇਹਨਾਂ ਨੂੰ ਨਾਰੀਅਲ ਦੇ ਬਰਾਦੇ ਨਾਲ ਲਪੇਟ ਕੇ ਹੈਲਦੀ ਬਣਾਇਆ। ਆਪਾਂ ਨਰਾਤਿਆਂ ਵਾਸਤੇ ਮਠਿਆਈ ਅੱਜ ਤਿਆਰ ਕੀਤੀ ਹੈ। ਮਠਿਆਈ ਆਪਾਂ ਬਣਾਈ ਹੈ ਫੁੱਲ ਮਖਾਣਿਆਂ ਦੀ ਪੇੜੇ। ਇਹਦੇ ਵਿੱਚ ਪੇੜਿਆਂ ਦੇ ਵਿੱਚ ਆਪਾਂ ਮੂੰਗਫਲੀ ਵੀ ਪਾਈ ਹੈ, ਮੂੰਗਫਲੀ ਦਾ ਪਾਊਡਰ ਤੇ ਨਾਰੀਅਲ ਦਾ ਬੁਰਾਦੇ ਚ ਲਪੇਟੇ ਨੇ ਤੇ ਗੁੜ ਦੀ ਚਾਸ਼ਨੀ ਬਣਾ ਕੇ ਪਾਈ ਹੈ। ਸਾਰੀਆਂ ਚਾਰ ਦੀਆਂ ਚਾਰ ਇਹ ਚੀਜ਼ਾਂ ਬਹੁਤ ਹੀ ਸ਼ਕਤੀਵਾਨ ਨੇ, ਬਹੁਤ ਤਾਕਤਵਰ ਨੇ। ਜਿਹੜੇ ਮਖਾਣੇ ਨੇ ਉਹ ਆਪਾਂ ਨੂੰ ਠੰਡਕ ਦਿੰਦੇ ਨੇਗੇ ਤੇ ਮੂੰਗਫਲੀ ਪ੍ਰੋਟੀਨ ਦਿੰਦੀ ਹੈ ਤੇ ਸਾਰਿਆਂ 'ਚ ਕੈਲਸ਼ੀਅਮ, ਪ੍ਰੋਟੀਨ, ਆਇਰਨ ਸਾਰਾ ਫੁੱਲ ਭਰਪੂਰ ਸ਼ਕਤੀਵਾਨ ਚੀਜ਼ ਮਠਿਆਈ ਬਣੀ ਹੈ। ਇਹਨਾਂ ਨੂੰ ਫੁੱਲ ਮਖਾਣਿਆਂ ਦੇ ਪੇੜਿਆਂ ਨੂੰ ਖਾ ਕੇ ਤੁਸੀਂ ਵੀ ਬਣਾਇਓ ਤੇ ਖਾ ਕੇ ਆਪਦੇ ਸਰੀਰ ਨੂੰ ਨਰਾਤਿਆਂ 'ਚ ਤਾਕਤਵਰ ਰੱਖਣਾ। ਵੀ ਜੋ ਵੀ ਮੇਰੇ ਬੱਚੇ ਜਾਂ ਮੇਰੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।